ਆ ਗਿਆ ਹੋ ਗਿਆ ਉੱਪਰ ਨਾਲ ਅਧਿਕੀ ਟੁਟੀ ਆ ਪੁ ਗਿਆ ਹੋ ਗਿਆ ਅਰੇ ਹਰਦਲੋਡਿਕ ਹਦਾਇਤਾਂ ਹੋਈਆਂ ਨੇ ਵੀ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ ਉਹਨਾਂ ਦੇ ਵਿੱਚ ਜਿਹੜੇ ਆਮ ਜਨਤਾ ਵਾਸਤੇ ਜਿਹੜੀਆਂ ਮੁਟਲੀਆਂ ਸੇਵਾਵਾਂ ਨੇ ਜਿਵੇਂ ਕਿ ਇੱਕ ਵਾਸਟਰੂਮਸ ਨੂੰ ਜਿਵੇਂ ਦੇਖ ਰਹਾ ਆਪਾਂ ਦੇਖ ਲਈਏ ਸਾਫ਼ ਸੁਥਰੇ ਟਾਇਲਟ ਸੂਨ ਔਰ ਉੱਥੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਕਮਿਨਿਟੀਜ਼ ਨੇ ਸਾਰੀਆਂ ਅਵੇਲੇਬਲ ਹੋਣ ਇਸੇ ਤਰ੍ਹਾਂ ਹਰ ਇੱਕ ਪੈਟਰੋਲ ਪੰਪ ਦੇ ਉੱਤੇ ਵੈਸੇ ਵੀ ਜਿਹੜੀਆਂ ਇਹਨਾਂ ਦੇ ਸਾਡੇ ਬਾਕੀ ਅਗੇ ਨੇ ਨੋਰਮ ਉਥੇ ਜਿਹੜਾ ਹਵਾ ਹੁੰਦਾ ਹੈ ਹਵਾ ਦਾ ਪ੍ਰਬੰਧ ਵੀ ਇੱਕ ਤਰ੍ਹਾਂ ਦਾ ਜ਼ਰੂਰੀ ਹੈ ਉਸੇ ਤਰ੍ਹਾਂ ਹੋਰ ਜਿਵੇਂ ਸਾਫ ਸਪਾਈ ਹੋਗੀ ਇਹ ਅਸੀਂ ਆਮ ਰੂਟੀਨ ਵਿੱਚ ਵਿੱਚ ਚੈਕਿੰਗ ਸਾਡੀਆਂ ਹੁੰਦੀਆਂ ਨੇ ਔਰ ਅਸੀਂ ਇਸ ਇਸ ਨੂੰ ਇਨਸ਼ੋਰ ਕਰਦੇ ਆਂ ਵੀ ਆਮ ਜਨਤਾ ਨੂੰ ਕਿਸੇ ਤਰ੍ਹਾਂ ਦੀ ਵੀ ਮੁਢਲੀਆਂ ਸੇਵਾਵਾਂ ਨੂੰ ਲੈ ਕੇ ਕੋਈ ਪ੍ਰੋਬਲਮ ਨਾ ਹੋਵੇ ਇਸ ਲਈ ਜਿਵੇਂ ਜੀਐਮ ਸਾਹਿਬ ਤੇ ਆਈਸੀ ਸਾਹਿਬਾਂ ਦੇ ਦੌਰਾਨ ਵੀ ਜੇ ਨਾਲ ਕੋਈ ਬਲਸ਼ੂ ਹੋਵੇਗਾ ਉਹਨਾਂ ਨੂੰ ਸਾਫੀ ਲੱਗਣੀ ਹੈ ਬਿਸਮਿਲ੍ਲਾਹਿ ਕੀ ਕੋਈ ਚਲਾਨ ਵਗੈਰਾ ਨਹੀਂ ਗੱਲ ਸਾਹਮਣੇ ਹੈ ਹਾਂਜੀ ਸਾਡੇ ਉਹ ਇਹਦੇ ਵਿੱਚ ਇਦਾਂ ਸੀਗਾ ਕਿ ਜਿਹੜੀ ਰਾਜਪੁਰਾ ਪਟਿਆਲਾ ਰੋਡ ਦੇ ਉੱਪਰ ਉਹ ਪੈਟਰੋਲ ਪੰਪ ਨੇ ਇੱਕ ਹੈਗਾ ਜੀ এবੀ ਫਿਊਲ ਪੁਆਇੰਟ 300 ਉੱਥੇ ਸਾਡੀ ਟੀਮ ਵੱਲੋਂ ਚੈਕਿੰਗ ਕੀਤੀ ਗਈ ਸੀ ਅਚੰਚੇਤ ਉਹਦੀ ਚੈਕਿੰਗ ਦੇ ਦੌਰਾਨ ਕੁਝ ਖਾਮੀਆਂ ਪਾਈਆਂ ਗਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਤਹਿਤ ਸਾਡੇ ਇੱਕ ਜੁਆਇੰਟ ਜਿਹੜੀ ਇਨਸਪੈਕਸ਼ਨ ਕਰਵਾਈ ਗਈ ਸੀਗੀ ਇੱਕ ਜੁਆਇੰਟ ਕਰਾਈ ਗਈ ਸੀਗੀ ਜਿਹਦੇ ਵਿੱਚ ਫੂਡ ਸਪਲਾਈਜ਼ ডিপਾਰਟਮੈਂਟ ਦੇ ਅਫਸਰ ਆਪਣੇ ਲੀਗਲ ਹੈਟਰੋਲੋਜੀ ਦੇ ਇਨਸਪੈਕਟਰ ਔਰ ਜਿਹੜੇ ਆਪਣੇ ਪੀਪੀਸੀਲ ਦੇ ਸੇਲਜ਼ ਅਫਸਰ ਇਹਨਾਂ ਸਾਰਿਆਂ ਵੱਲੋਂ ਇੱਕ ਜੁਆਇੰਟ ਇਨਸਪੈਕਸ਼ਨ ਕੀਤੀ ਗਈ ਸੀ ਉਹਦੇ ਵਿੱਚ ਕੁਝ ਖਾਮੀਆਂ ਸਾਹਮਣੇ ਆਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਦੇ ਆਧਾਰ ਤੇ ਉਸ ਪੈਟਰੋਲ ਪੰਪ ਦੇ ਉੱਪਰ ਜਿਹੜੀ ਸੀ ਅ ਪੈਨਲਟੀ ਇਸ਼ੂ ਕਰ ਦਿੱਤੀ ਗਈ ਹੈ ਜੇ ਵੀ ਪੁਲਪੁਆਇੰਟ ਉੱਪਰ 35000 ਰੁਪਏ ਦੀ ਪੈਨਲਟੀ ਇਸ਼ੂ ਹੋ ਚੁੱਕੀ ਹੈ ਕਿਉਂਕਿ ਇਹਨਾਂ ਦੀ ਹੋ ਵੀ ਚੁੱਕੀ ਹੈ ਮੈਂ ਉਹਨਾਂ ਤੋਂ ਸੀਐਮ ਸਾਹਿਬ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਕਿ ਇਹ ਸੇ ਪੈਟਰੋਲ ਆਫਿਸ ਹਾਂਜੀ ਜਿਹੜਾ ਜਿਹੜਾ ਉਸ ਦਿਨ 15 ਜਨਵਰੀ ਵਾਲੇ ਦਿਨ ਮੈਨੂੰ ਵੀ ਖੁਦ ਕਾਲ ਆਈ ਸੀਗੀ ਇੱਕ ਇਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ ਇੱਕ ਅ ਪਦਕ ਦੇ ਵਿੱਚ ਵਿਕਰਮ ਔਇਲ ਕੰਪਨੀ ਹੈ ਇੱਕ ਉਹ ਵਾਲੇ ਪੈਟਰੋਲ ਪੰਪ ਦਾ ਵੀ ਹਵਾਲਾ ਸੀਗਾ ਉੱਥੇ ਵੀ ਸਾਡੀ ਜੁਆਇੰਟ ਇਨਸਪੈਕਸ਼ਨ ਟੀਮ ਕਰਵਾਈ ਇੱਕ ਜੁਆਇੰਟ ਇਨਸਪੈਕਸ਼ਨ ਕਰਵਾਈ ਗਈ ਸੀਗੀ ਉਦੇ ਵਿੱਚ ਉਸ ਪੈਟਰੋਲ ਪੰਪ ਦੇ ਵਿੱਚ ਵਾਸ਼ਰੂਮਸ ਦੀ ਕਲੈਨਿੰਗਸ ਨੂੰ ਲੈ ਕੇ ਕੁਝ ਖਾਮੀਆਂ ਆਈਆਂ ਸੀ ਸਾਹਮਣੇ ਉਸ ਉਸ ਚੀਜ਼ ਦੇ ਆਧਾਰ ਦੇ ਉੱਤੇ ਉਸ ਪੰਪ ਨੂੰ ਆਲਰੈਡੀ ਇੱਕ ਵਰਨਿੰਗ ਇਸ਼ੂ ਕਰ ਦਿੱਤੀ ਗਈ ਹੈ ਜੇ ਜਿਹੜੇ ਫਿਊਚਰ ਦੇ ਵਿੱਚ ਭਵਿੱਖ ਵਿੱਚ ਜਿਹੜੀਆਂ ਵੀ ਉੱਥੇ ਚੈਕਿੰਗਸ ਹੋਣਗੀਆਂ ਜੇ ਉੱਥੇ ਕਿਸੇ ਤਰ੍ਹਾਂ ਦੀ ਵੀ ਖਾਮੀ ਪਾਈ ਜਾਂਦੀ ਹੈ ਤਾਂ ਅਗਲੀ ਦੀ ਕਾਰਵਾਈ ਉੱਤੇ ਰਹਿੰਦੀ ਹੈ ਇਸ ਤੋਂ ਇਲਾਵਾ ਕਿਸੇ ਪੰਪਾਂ ਦਾ ਹਾਂਜੀ ਅਸੀਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਹਰ ਇੱਕ ਸਬਡ ਡਿਵੀਜ਼ਨ ਵਾਈਜ਼ ਖੁਰਾਕ ਸਪਲਾਈਜ਼ ਅਫਸਰ ਦੀ ਪ੍ਰਧਾਨਗੀ ਅਧੀਨ ਅਸੀਂ ਆਲਰੇਡੀ ਟੀਮਸ ਘਟਿਤ ਹੋ ਚੁਕੀਆਂ ਨੇ ਔਰ ਇਹ ਜਿਹੜੀਆਂ ਟੀਮਸ ਨੇ ਆਪਣੇ ਆਪਣੇ ਕਾਰਜ ਖੇਤਰ ਦੇ ਅਧੀਨ ਜਿੰਨੇ ਵੀ ਪੈਟਰੋਲ ਪੰਪ ਆਉਂਦੇ ਨੇ ਭਾਵੇਂ ਉਹ ਛੀਤੀ ਰੋਡ ਦੇ ਉੱਤੇ ਹੋਣ ਜਾਂ ਉਹ ਅੰਦਰ ਪਿੰਡਾਂ ਦੇ ਵਿੱਚ ਹੋਣ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਹੋਣ ਉਹਨਾਂ ਦੇ ਵਿੱਚ ਹਰ ਇੱਕ ਪੈਟਰੋਲ ਪੰਪ ਦੇ ਵਿੱਚ ਜਾ ਕੇ ਉਹ ਇਹ ਚੈਕਿੰਗਸ ਕਰ ਰਹੇ ਨੇ ਔਰ ਜਿਹੜੀਆਂ ਚੈਕਿੰਗ ਰਿਪੋਰਟ ਸਾਡੇ ਕੋਲ ਆ ਵੀ ਰਹੀਆਂ ਨੇ ਔਰ ਉਹਨਾਂ ਦੇ ਆਧਾਰ ਤੇ ਅਸੀਂ ਸੇਲਜ਼ ਅਫਸਰਾਂ ਨੂੰ ਲਿਖ ਵੀ ਰਹੇ ਹਾਂ ਔਰ ਅਸੀਂ ਇਨਸ਼ੋਰ ਕਰ ਰਹੇ ਹਾਂ ਵੀ ਆਉਂਦੇ ਦਿਨਾਂ ਦੇ ਵਿੱਚ ਆਮ ਆਮ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਢਲੀ ਸੂਗਤ ਨੂੰ ਲੈ ਕੇ ਕੋਈ ਪਰੇਸ਼ਾਨੀ ਨਾ ਹੋਵੇ ਮੈਨੂੰ ਕੀ ਲੱਗਦਾ ਹੈ ਕਿ ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਚੱਕਿਆ ਹੈ ਆਮ ਲੋਕਾਂ ਵਾਸਤੇ ਚੱਕਿਆ ਵੀ ਕਈ ਵਾਰੀ ਪਟਵਾਲਾ ਕਪ ਦੇ ਬਾਸਰੂਮ ਜਿਹੜੇ ਬੰਦ ਹੁੰਦੇ ਨੇ ਜਿੰਦਾ ਲੱਗਿਆ ਹੁੰਦਾ ਹੈ ਜਾਂ ਕੋਧ ਦੇ ਨੇਗੇ ਆ ਜਿਹੜੀ ਹਵਾ ਵੀ ਗੱਲਾਂ ਕਰਦੇ ਸੀ ਕਿ ਗੱਡੀਆਂ ਦੇ ਬਾਹਰਾਂ ਦੇ ਵਿੱਚ ਫੈਰਜ ਹਵਾ ਵਾਸਤੇ ਮੁਗਵੀ ਸਾਹਾ ਉਹ ਵੀ ਜੀ ਵੀ ਫਾਸਟ ਬਾਕਸ ਉਸ ਮਕਸਦ ਨੂੰ ਲਾਗਾਈ ਰਹੀ ਸੀ ਆਮ ਸਾਹਿਬ ਦਾ ਆਰਡਰ ਹੈ ਕਿ ਲੋਕਾਂ ਨੂੰ ਕਿਤੇ ਪਰੇਸ਼ਾਨੀ ਨਾ ਹੋਵੇ ਉਹਨਾਂ ਦਾ ਬੇਸਿਕ ਪਰਪਸ ਸੀਗਾ ਕਿ ਜਿਹੜੀ ਆਮ ਜਨਤਾ ਹੈ ਜੇਕਰ ਆ ਰਹੇ ਨੇ ਆਮ ਜਿਹੜੇ ਲੋਕ ਨੇ ਆਪਣੇ ਉਹ ਜੇਕਰ ਕਿਸੇ ਜੇਕਰ ਜਾ ਰਹੇ ਨੇ ਹੋ ਸਕਦਾ ਤੁਸੀਂ ਜੇਕਰ ਜਾ ਰਹੇ ਹੋ ਜਦੋਂ ਤੁਸੀਂ ਟਰੈਵਲ ਵੀ ਕਰ ਰਹੇ ਹੈਗੇ ਹੋ ਤਾਂ ਪਰਨਾ ਕੋਈ ਇਸਤਰੀ ਵੀ ਹੋ ਸਕਦੀ ਹੈ ਨਾਲ ਨਾਲ ਤੁਹਾਡੀ ਫੈਮਿਲੀ ਛੋਟੇ ਬੱਚੇ ਵੀ ਹੋ ਸਕਦੇ ਨੇ ਤਾਂ ਇੱਕ ਜੀਟੀ ਰੋਡ ਦੇ ਉੱਤੇ ਜ਼ਰੂਰੀ ਨਹੀਂ ਕਿ ਹਰ ਬੰਦਾ ਇੱਕ ਹੋਟਲ 'ਚ ਸਟੇ ਕਰਨ ਬਾਰੇ ਜਾਂ ਰੁੜਗਣ ਬਾਰੇ ਸੋਚੇ ਇੱਕ ਪੈਟਰੋਲ ਪੰਪ ਦੇ ਵਿੱਚ ਨਹੀਂ ਸ਼ਮਤਾ ਹੋਣੀ ਚਾਹੀਦੀ ਏ ਵੀ ਜਿਹੜੀਆਂ ਆਪਣੀਆਂ ਬੇਸਿਕ ਕਮਿਨਿਟੀਜ਼ ਨੇ ਉਹਦੇ ਵਿੱਚ ਹਰ ਇੱਕ ਆਪਣੀ ਜਿਹੜੀ ਆਮ ਜਨਤਾ ਲਈ ਅਵੇਲੇਬਲ ਹੋਣ ਸੋ ਮੇਰੇ ਖਿਆਲ ਨਾਲ ਇੱਕ ਬਹੁਤ ਹੀ ਮਤਲਬ ਬੜੀ ਇੱਕ ਪੋਜ਼ਿਟਿਵ ਇੱਕ ਤੁਸੀਂ ਕਹੋਗੇ ਸਟੈਪ ਹੈ ਜਿਸ ਦੇ ਜਿਸ ਦੇ ਤਹਿਤ ਸਾਡੇ ਸਾਰੇ ਪੈਟਰੋਲ ਪੰਪ ਜਿਹੜੇ ਨੇ ਉਸ ਤਰਕ ਹੋ ਗਏ ਨੇ ਤੇ ਆਨ ਦੇ ਜਿਹੜੇ ਉਹਦੇ ਦਿਨਾਂ ਦੇ ਵਿੱਚ ਸਾਰੀਆਂ ਮੁਢੀਆਂ ਸੁਵਿਧਾ ਉੱਤੇ ਹੋਰ ਇੱਕ ਚੰਗੇ ਤਰੀਕੇ ਨਾਲ ਕਰਨੂਮਈਆ ਹੋਣਗੀਆਂ